ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਹਰ ਜੀਉ ਅੰਤਰਜਾਮੀ ਜਾਨ। ਹੇ ਭਾਈ, ਪਰਮੇਸ਼ਰ ਜੀ ਨੂੰ ਸਭ ਦੇ ਅੰਦਰ ਦੀ ਜਾਣਨ ਵਾਲਾ ਜਾਣਨਾ ਕਰ। ਇਹ ਨਾ ਕਹਿ ਕਿ ਪਰਮੇਸ਼ਰ ਦੇਖ ਨਹੀਂ ਰਿਹਾ, ਉਹ ਤਾਂ ਦੇਖ ਵੀ ਰਿਹਾ ਹੈ, ਜਾਣ ਵੀ ਰਿਹਾ ਹੈ, ਤੇਰੇ ਫੁਰਨਿਆਂ ਨੂੰ ਵੀ ਉਹ ਬੁੱਝ ਰਿਹਾ ਹੈ। ਕਰਤ ਬੁਰਾਈ ਮਾਨੁਖ ਤੇ ਛਪਾਈ, ਸਾਖੀ ਭੂਤ ਭਵਾਨ। ਰਹਾਉ। ਹੇ ਜੀਵ, ਜੋ ਤੂੰ ਹੋਰਨਾਂ ਪੁਰਖਾਂ ਤੋਂ, ਮਨੁੱਖਾਂ ਤੋਂ ਛੁਪਾ ਕਰਕੇ ਪਰਾਏ ਘਰਾਂ ਨੂੰ ਤੱਕਣਾ, ਚੋਰੀ ਜਾਰੀ ਕਰਨੀ ਆਦਿ ਬੁਰੇਪਨ ਵਾਲੇ ਕੰਮ, ਮੰਦ ਕਰਮ ਕਰਦਾ ਹੈ, ਪਰ ਭੂਤ ਕਹੀਏ ਹੇ ਪ੍ਰਾਣੀ, ਉਹ ਭਵਾਨ ਪਵਿੱਤਰ ਸਰੂਪ ਬ੍ਰਹਮ ਤੇਰਾ ਸਾਖੀ ਰੂਪ ਹੋ ਕੇ ਸਭ ਕੁਝ ਦੇਖ ਰਿਹਾ ਹੈ। ਰਹਾਉ। ਬੈਸਨਉ ਨਾਮ ਕਰਤ ਖਟ ਕਰਮਾ, ਅੰਤਰ ਲੋਭ ਜੂਠਾਨ। ਹੇ ਜੀਵ, ਤੂੰ ਆਪਣਾ ਵੈਸ਼ਨਵ ਨਾਮ ਰਖਾ ਕੇ ਸ਼ਾਸਤਰਾਂ ਦੇ ਵਿੱਚ ਕਥਨ ਕੀਤੇ ਹੋਏ ਖਟ ਛੇ ਕਰਮਾਂ ਨੂੰ ਵੀ ਕਰਦਾ ਹੈ, ਪਰ ਤੇਰੇ ਹਿਰਦੇ ਦੇ ਵਿੱਚ ਲੋਭ ਲਾਲਚ ਰੂਪੀ ਜੂਠਾਨ ਝੂਠ ਹੈ ਵਾ ਤੇਰੇ ਅੰਦਰ ਲਾਲਚ ਹੋਣ ਕਾਰਨ ਤੇਰਾ ਅੰਤঃਕਰਨ ਰੂਪੀ ਚੌਂਕਾ ਝੂਠਾ ਹੋ ਗਿਆ ਹੈ। ਸੰਤ ਸਭਾ ਕੀ ਨਿੰਦਾ ਕਰਤੇ, ਡੂਬੇ ਸਭ ਅਗਿਆਨ। ਹੇ ਜੀਵ, ਜਿਹੜੇ ਸੰਤ ਸਭਾ ਦੀ ਵਾ ਸੰਤ ਮਹਾਤਮਾ ਜਨਾਂ ਦੀ ਸਭਾ ਭਾ ਕਹੀਏ ਪ੍ਰੇਮ ਦੇ ਸਾ ਕਹੀਏ ਸਹਿਤ ਭਗਤੀ ਕਰਨ ਵਾਲੀ ਇਕੱਤਰਤਾ ਦੀ ਨਿੰਦਾ ਅਪਕੀਰਤੀ ਕਰਦੇ ਹਨ, ਉਹ ਅਗਿਆਨੀ ਸਾਰੇ ਗਿਆਨ ਤੋਂ ਹੀਣੇ ਹੋਣ ਕਰਕੇ ਸੰਸਾਰ ਸਮੁੰਦਰ ਦੇ ਵਿਸ਼ੇ ਰੂਪੀ ਜਲ ਵਿੱਚ ਡੁੱਬ ਜਾਂਦੇ ਹਨ ਤੇ ਡੁੱਬ ਰਹੇ ਹਨ। ਕਰਹਿ ਸੋਮ ਪਾਕ ਹਿਰਹਿ ਪਰ ਦਰਬਾ, ਅੰਤਰ ਝੂਠ ਗੁਮਾਨ। ਜੋ ਆਪਣੇ ਵੈ ਆਪ ਨੂੰ ਵੈਸ਼ਨਵ ਕਹਾਉਣ ਵਾਲੇ ਸੋਮ ਪਾਕ ਸਵੰ ਪਾਕਨ ਆ ਭਾਵ ਆਪਣੇ ਹੱਥਾਂ ਨਾਲ ਰਸੋਈ ਪਕਾ ਕੇ ਭੋਜਨ ਖਾਣਾ ਕਰਦੇ, ਸੋਮ ਪਾਕ ਸੋਮ ਚੰਦਰਮਾ ਦੇ ਦਰਸ਼ਨ ਕਰਕੇ ਪਾਕ ਭੋਜਨ ਖਾਣਾ ਕਰਦੇ ਹਨ। ਪਾਤਸ਼ਾਹ ਕਹਿੰਦੇ, ਪਰ ਪਰਾਇਆ ਦਰਬਾ ਧਨ ਚੁਰਾ ਕੇ ਲਿਆਉਂਦੇ ਹਨ ਅਤੇ ਫਲਾਂ ਨੂੰ ਖਾਣਾ ਕਰਦੇ ਹਨ। ਉਹ ਕਹਿੰਦੇ ਹਿਰਦੇ ਦੇ ਵਿੱਚ ਝੂਠ, ਫਰੇਬ ਤੇ ਗੁਮਾਨ ਹੰਕਾਰ ਉਹਨਾਂ ਦੇ। ਸ਼ਾਸਤਰ ਵੇਦ ਕੀ ਬਿਧ ਨਹੀਂ ਜਾਣੈ, ਵਿਆਪੇ ਮਨ ਕੈ ਮਾਨ। ਛੇ ਸ਼ਾਸਤਰਾਂ ਤੇ ਚਾਰ ਵੇਦਾਂ ਦੀ ਵਿਧੀ ਨੂੰ ਜਾਣਦੇ ਨਹੀਂ, ਭਾਵ ਜੋ ਸ਼ਾਸਤਰਾਂ ਦੇ ਅੰਦਰ ਨਖਿੱਧ ਚੀਜ਼ ਖਾਣ ਵਾਲੇ ਨੂੰ ਕੁੱਤਾ ਤੇ ਵੇਦ ਦੇ ਅੰਦਰ ਕਰੋਪੀ ਪੁਰਖ ਨੂੰ ਚੰਡਾਲ ਆਦਿ ਕਿਹਾ, ਉਸ ਵਿਧੀ ਨੂੰ ਜਾਣਦੇ ਨਹੀਂ। ਐਵੇਂ ਆਪਣੇ ਹਿਰਦੇ ਦੇ ਮਾਨ ਹੰਕਾਰ ਵਿੱਚ ਲੱਗੇ ਹੋਏ, ਵਿਆਪੇ ਹੋਏ ਆ। ਸੰਧਿਆ ਕਾਲ ਕਰਹਿ ਸਭ ਵਰਤਾ, ਜਿਉ ਸਫਰੀ ਦੰਫਾਨ।
ਸਵੇਰ ਵੇਲੇ ਸੂਰਜ ਨੂੰ ਪਾਣੀ ਦੇਣਾ, ਦੁਪਹਿਰੇ ਅਸਤੋਤਰ ਗਾਉਣੇ, ਸ਼ਾਮ ਨੂੰ ਆਰਤੀ ਕਰਨੀ ਆਦਿ ਤਿੰਨ ਪ੍ਰਕਾਰ ਦੀ ਸੰਧਿਆ ਕਾਲ ਤੇ ਸਾਰੇ ਨੌਮੀ ਇਕਾਦਸ਼ੀ ਆਦਿ ਦੇ ਵਰਤ ਰੱਖਣਾ ਕਰਦੇ ਹਨ। ਪਰ ਉਹਨਾਂ ਦਾ ਇਹ ਸਭ ਕੁਝ ਇਉਂ ਬੇਅਰਥ ਹੈ ਜਿਵੇਂ ਸਫਰੀ ਮੱਛੀ ਦੇ ਪਕੜਨ ਵਾਸਤੇ ਨਦੀ ਕਿਨਾਰੇ ਬਗਲਾ ਸਮਾਧੀ ਲਾ ਕੇ ਦਮਫਾਨ ਹੁੰਦਾ, ਦੰਭ ਕਰਦਾ ਹੈ, ਪਖੰਡ ਕਰਦਾ ਹੈ। ਪ੍ਰਭੂ ਭੁਲਾਏ ਊਜੜ ਪਾਏ ਨਿਹਫਲ ਸਭ ਕਰਮਾਨ। ਐਸੇ ਪੁਰਖਾਂ ਦੇ ਮੰਦ ਕਰਮ ਵੇਖ ਕੇ ਪ੍ਰਭੂ ਪਰਮੇਸ਼ਰ ਨੇ ਆਪ ਹੀ ਉਹਨਾਂ ਨੂੰ ਆਪਣੇ ਸਰੂਪ ਵੱਲੋਂ ਭੁਲਾ ਛੱਡਿਆ ਹੈ ਅਤੇ ਉਹਨਾਂ ਨੂੰ ਸੰਸਾਰ ਰੂਪੀ ਊਜੜ ਉਜਾੜ ਵਿੱਚ ਪਾਉਣਾ ਕੀਤਾ ਹੈ ਤੇ ਉਹਨਾਂ ਦੇ ਸਾਰੇ ਕੀਤੇ ਹੋਏ ਸਕਾਮ ਕਰਮਾਨ ਕੀਏ ਕਰਮ ਨਿਹਫਲ ਨਿਸਫਲ ਹੀ ਜਾਂਦੇ ਹਨ। ਸੋ ਗਿਆਨੀ ਸੋ ਬੈਸਨਉ ਪੜਿਆ, ਜਿਸ ਕਰੀ ਕਿਰਪਾ ਭਗਵਾਨ। ਹੇ ਭਾਈ, ਉਹ ਹੀ ਗਿਆਨਵਾਨ ਹੈ, ਉਹ ਹੀ ਵੈਸ਼ਨਵ ਵੇਦਾਂ ਸ਼ਾਸਤਰਾਂ ਨੂੰ ਪੜ੍ਹਿਆ ਹੈ ਵਾ ਉਹੀ ਵੇਦਾਂ ਸ਼ਾਸਤਰਾਂ ਨੂੰ ਪੜ੍ਹਿਆ ਹੋਇਆ ਵਿਸ਼ਨੂੰ ਦਾ ਉਪਾਸਕ ਹੈ, ਜਿਸ ਉੱਤੇ ਭਗਵਾਨ ਪਰਮੇਸ਼ਰ ਨੇ ਕਿਰਪਾ ਮਿਹਰ ਦੀ ਦ੍ਰਿਸ਼ਟੀ ਕੀਤੀ ਹੈ। ਓਨ ਸਤਿਗੁਰ ਸੇਵ ਪਰਮ ਪਦ ਪਾਇਆ, ਉਧਰਿਆ ਸਗਲ ਬਿਸਵਾਨ। ਉਹਨਾਂ ਨੇ ਪੂਰੇ ਸਤਿਗੁਰਾਂ ਦੀ ਸੇਵ ਟਹਿਲ ਕਰਕੇ ਪਰਮ ਪਦ ਵੱਡੀ ਪਦਵੀ ਭਾਵ ਕੈਵਲ ਮੋਖ ਨੂੰ ਪਾ ਲਿਆ ਹੈ ਅਤੇ ਉਹ ਸਾਰੇ ਬਿਸਵਾਨ ਸੰਸਾਰ ਤੋਂ ਉਧਰਿਆ, ਉਧਰ ਗਏ, ਮੁਕਤ ਹੋ ਗਿਆ ਹੈ। ਸੋ ਬਿਸਵਾਨ, ਬਿਸ ਆਨ, ਬਿਸ ਸੰਸਾਰ ਨੂੰ ਆਨ ਲਿਆਉਣ ਪੈਦਾ ਕਰਨ ਵਾਲਾ ਹੈ, ਉਸ ਨੂੰ ਉਸ ਦੀ ਪ੍ਰਾਪਤੀ ਹੋ ਗਈ ਹੈ। ਕਿਆ ਹਮ ਕਥ ਹੈ ਕਿਛ ਕਥ ਨਹੀਂ ਜਾਣੈ, ਪ੍ਰਭ ਭਾਵੈ ਤਿਵੈ ਬੋਲਾਨ। ਹੇ ਪਰਮੇਸ਼ਰ, ਅਸੀਂ ਕੀ ਕਥਨ ਕਰ ਸਕਦੇ ਹਾਂ ਤੇ ਕੀ ਕਰੀਏ, ਕੁਝ ਵੀ ਕਥਨ ਕਰਨਾ ਨਹੀਂ ਜਾਣਦੇ। ਭਾਵ ਜੋ ਕਥਨ ਸਹਿ ਰਹਿਤ ਸਵੈ ਅਨੁਭਵ ਹੈ, ਉਸ ਪ੍ਰਕਾਸ਼ ਬਾਰੇ ਕੁਝ ਕਥਨ ਨਹੀਂ ਕਰ ਸਕਦੇ। ਇਸ ਲਈ ਹੇ ਪ੍ਰਭੂ ਪਿਆਰੇ ਪਰਮੇਸ਼ਰ, ਜਿਵੇਂ ਆਪ ਜੀ ਨੂੰ ਭਾਉਂਦਾ ਹੈ ਤਿਵੇਂ ਉਸੇ ਪ੍ਰਕਾਰ ਸਾਡੇ ਤਾਈਂ ਬੋਲਾਨ ਬੁਲਾਉਣਾ ਕਰੋ, ਉਸੇ ਪ੍ਰਕਾਰ ਸਾਡਾ ਬੋਲਣਾ ਹੁੰਦਾ ਹੈ। ਸਾਧ ਸੰਗਤ ਕੀ ਧੂਰ ਇਕ ਮੰਗੋ, ਜਨ ਨਾਨਕ ਪਇਓ ਸਰਾਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਅਸੀਂ ਜਨ ਦਾਸ ਤਾਂ ਤੇਰੀ ਸਰਾਨ ਸ਼ਰਨ ਵਿੱਚ ਪਏ ਹਾਂ ਅਤੇ ਅਸੀਂ ਆਪ ਜੀ ਤੋਂ ਇੱਕ ਸਾਧ ਸੰਗਤ ਦੀ ਵਾ ਸਾਧ ਸ੍ਰੇਸ਼ਟ ਪੁਰਖਾਂ ਦੀ ਸੰਗਤ ਦੀ ਚਰਨ ਧੂੜੀ ਮੰਗਦੇ ਹਾਂ। ਸਾਰਗ ਮਹੱਲਾ ਪੰਜਵਾ।
ਅਬ ਮੋਰੋ ਨਾਚਨੋ ਰਹੋ। ਅਬ ਹੁਣ ਮੋਰੋ ਮੇਰੇ ਸ਼ਾਸਤਰਾਂ ਸਿਮਰਤੀਆਂ ਵਿੱਚ ਵਾ ਚੁਰਾਸੀ ਲੱਖ ਜੂਨੀਆਂ ਵਿੱਚ ਨਿਰਤਕਾਰੀ ਕਰਨੋਂ ਰਹਿ ਗਿਆ ਹੈ, ਕਿਉਂਕਿ ਲਾਲ ਰੰਗੀਲਾ ਸਹਿਜੇ ਪਾਇਓ ਸਤਿਗੁਰ ਬਚਨ ਲਹੋ ਰਹਾਉ। ਮੈਂ ਲਾਲ ਰੰਗੀਲਾ ਆਨੰਦ ਦਾ ਘਰ ਪਰਮੇਸ਼ਰ ਗਿਆਨ ਦੀ ਪ੍ਰਾਪਤੀ ਕਰਕੇ ਪਾ ਲਿਆ ਹੈ। ਪਰ ਪੂਰਨ ਸਤਿਗੁਰਾਂ ਦੇ ਬਚਨ ਉਪਦੇਸ਼ ਦੁਆਰਾ ਹੀ ਪਰਮੇਸ਼ਰ ਨੂੰ ਲਖਿਆ ਜਾਣਿਆ ਹੈ। ਰਹਾਉ। ਕੁਆਰ ਕੰਨਿਆ ਜੈਸੇ ਸੰਗ ਸਹੇਰੀ, ਪ੍ਰਿਯ ਬਚਨ ਉਪਹਾਸ ਕਹੋ। ਜਿਸ ਪ੍ਰਕਾਰ ਕੁਆਰ ਅਣਵਿਆਹੀਆਂ ਕੰਨਿਆ ਲੜਕੀਆਂ ਵਿੱਚੋਂ ਇੱਕ ਲੜਕੀ ਦਾ ਵਿਆਹ ਹੋ ਜਾਂਦਾ, ਜਦ ਉਹ ਸਹੁਰੇ ਘਰ ਜਾ ਕੇ ਪੇਕੇ ਘਰ ਆਉਂਦੀ ਹੈ, ਉਸ ਦੇ ਨਾਲ ਉਹ ਸਹੇਲੀਆਂ ਉਸ ਦੇ ਕੋਲੋਂ ਪਿਆਰ ਭਰੇ ਬਚਨਾਂ ਨਾਲ ਪੁੱਛਦੀਆਂ ਕਿ ਤੇਰੀ ਸੱਸ ਕੈਸੀ ਹੈ, ਸਹੁਰਾ ਕੈਸਾ ਹੈ, ਜੇਠ ਕੈਸਾ ਹੈ, ਦਿਓਰ ਕੈਸਾ ਹੈ। ਇਸ ਤਰ੍ਹਾਂ ਪੁੱਛਣ ਨਾਲ ਉਹ ਸਭ ਦੇ ਸੁਭਾਅ ਦੱਸਦੀ। ਜਦੋਂ ਸਖੀਆਂ ਇਹ ਪੁੱਛਦੀਆਂ ਕਿ ਜੋ ਤੂੰ ਆਪਣੇ ਪਤੀ ਦੇ ਨਾਲ ਉਪਹਾਸ ਉਪ ਹੁੰਦਾ ਨੇੜੇ ਹੋ ਕੇ ਹਾਸ ਰਸ ਦੀ ਪ੍ਰਸੰਨਤਾ ਸਹਿਤ ਬਚਨ ਕੀਤੇ, ਉਹ ਸਾਨੂੰ ਵੀ ਕਹਿਣਾ ਦੱਸਣਾ ਕਰ। ਜੋ ਸੁਰਜਨ ਗ੍ਰਹਿ ਭੀਤਰ ਆਇਓ ਤਬ ਮੁਖ ਕਾਜ ਲੱਜੋ। ਹੇ ਸਖੀ, ਜਦੋਂ ਸੁਰਜਨ ਪਤੀ ਗ੍ਰਹਿ ਘਰ ਭੀਤਰ ਅੰਦਰ ਵਿੱਚ ਆਇਆ ਸੀ, ਉਸ ਵੇਲੇ ਪਤੀ ਦੀ ਪ੍ਰਾਪਤੀ ਦਾ ਆਨੰਦ ਵੀ ਸਾਨੂੰ ਦੱਸਣਾ ਕਰ। ਤਦੋਂ ਉਹ ਵਿਆਹੁਤਾ ਲੜਕੀ ਮੂੰਹ ਨੂੰ ਕੱਜ ਕਰਕੇ ਲੱਜਿਆ ਨੂੰ ਪ੍ਰਾਪਤ ਹੋ ਗਈ, ਭਾਵ ਪਤੀ ਦੇ ਮਿਲਾਪ ਦਾ ਆਨੰਦ ਨਹੀਂ ਦੱਸ ਸਕੀ। ਉਹ ਇਸ ਤਰ੍ਹਾਂ ਹੈ, ਕਹੋ ਕਬੀਰ ਗੂੰਗੈ ਗੁੜ ਖਾਇਆ, ਪੂਛੇ ਤੇ ਕਿਆ ਕਹੀਐ। ਜਿਉ ਕਨਕੋ ਕੋਠਾਰੀ ਚੜਿਓ, ਕਬਰੋ ਹੋਤ ਫਿਰੋ। ਜਿਵੇਂ ਮੈਲ ਦੇ ਸਹਿਤ ਹੋਣ ਕਰਕੇ ਸੋਨਾ ਕੁਠਾਲੀ ਵਿੱਚ ਭੱਜਿਆ ਫਿਰਦਾ, ਚੜ੍ਹਿਆ ਫਿਰਦਾ ਹੈ, ਅਗਨੀ ਦੇ ਸੇਕ ਨਾਲ ਕਬਰੋ ਹੁੰਦਾ ਪੀਲੇ ਰੰਗ ਦਾ ਹੋਇਆ ਜਾਂ ਪਤਲਾ ਹੋ ਕੇ ਤੁਰਿਆ ਫਿਰਦਾ ਹੈ, ਕਬਰੋ ਕਮਲਾ ਹੋਇਆ ਫਿਰਦਾ ਹੈ। ਜਬ ਤੇ ਸੁਧ ਪਏ ਹੈ ਬਾਰਹਿ, ਤਬ ਤੇ ਥਾਨ ਥਿਰੋ। ਹਾਂ, ਪਰ ਕਹਿੰਦੇ ਜਦ ਤੋਂ ਬਾਰਹ ਬਾਰਾਂ ਵੰਨੀ ਦਾ ਸ਼ੁੱਧ ਹੋ ਜਾਂਦਾ, ਤਦ ਤੋਂ ਕਹਿੰਦੇ ਇੱਕ ਥਾਂ ਟਿਕਾਣੇ ਉੱਤੇ ਟਿਕ ਜਾਂਦਾ ਹੈ। ਇਸੇ ਪ੍ਰਕਾਰ ਰਾਗ ਦਵੈਸ਼ ਰੂਪੀ ਮੈਲ ਦੇ ਸਹਿਤ ਹੋਣ ਕਰਕੇ ਜਗਿਆਸੂ ਰੂਪ ਸੋਨਾ ਸਤਸੰਗਤ ਪ੍ਰੇਮ ਰੂਪੀ ਕੁਠਾਲੀ ਉੱਤੋਂ ਚੜ੍ਹਿਆ ਹੋਇਆ ਤਪ ਰੂਪ ਅਗਨੀ ਦੇ ਸੇਕ ਨਾਲ ਭਗਤੀ ਰੂਪੀ ਪੀਲੇ ਰੰਗ ਦੇ ਸਹਿਤ ਹੋਇਆ ਫਿਰਦਾ ਹੈ। ਦੁਨੀਆ ਵੱਲੋਂ ਕਬਰੋ ਕਮਲਾ ਭਾਵ ਮਸਤ ਹੋ ਕੇ ਤੁਰਿਆ ਫਿਰਦਾ ਹੈ। ਜਦ ਤੋਂ ਬਾਰਾਂ ਵੰਨੀ ਦੇ ਸੋਨੇ ਵਤ ਉੱਜਲ ਜੀਵਨ ਵਾਲਾ ਹੋ ਜਾਂਦਾ, ਭਾਵ ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ, ਮਨ ਤੇ ਬੁੱਧ ਦੇ ਦਸੇ ਉੱਜਲ ਹੋ ਜਾਂਦੇ ਹਨ, ਤਦ ਤੋਂ ਸਤ ਚਿੱਤ ਆਨੰਦ ਦੇ ਸਰੂਪ ਰੂਪੀ ਥਾਂ ਵਿੱਚ ਟਿਕ ਜਾਂਦਾ ਹੈ, ਭਾਵ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ। ਜੋ ਦਿਨ ਰੈਨ ਤਉ ਲਉ ਬਜਿਓ, ਮੂਰਤ ਕਰੀ ਪਲੋ।
ਜਦ ਤੱਕ ਰਾਤ ਦਿਨ ਪਹਿਰੇਦਾਰ ਘੜਿਆਲ ਕੋਲ ਬੈਠਾ ਰਹਿੰਦਾ, ਤਦ ਸੌ ਕਹੀਏ ਤੱਕ ਘੜਿਆਲ ਵੱਜਦਾ ਰਹਿੰਦਾ, ਭਾਵ ਰਾਤ ਦਿਨ ਦੇ ਘੰਟੇ ਸਮੇਂ ਅਨੁਸਾਰ ਵੱਜਦੇ ਰਹਿੰਦੇ ਅਤੇ ਮੂਰਤ ਦੋ ਘੜੀਆਂ ਦਾ ਸਮਾਂ, ਇੱਕ ਘੜੀ ਘੜੀ ਦਾ ਤੇ ਪਲੋ ਪਲ ਦਾ ਪਹਿਰੇਦਾਰ ਘੜਿਆਲ ਵਜਾਉਂਦਾ ਹੀ ਰਹਿੰਦਾ ਹੈ। ਬਜਾਵਨ ਹਾਰੋ ਊਠ ਸਿਧਾਰਿਓ, ਤਬ ਫਿਰ ਬਾਜ ਨ ਪਇਓ। ਜਦ ਕਹਿੰਦੇ ਵਜਾਉਣ ਵਾਲਾ ਪਹਿਰੇਦਾਰ ਘੜਿਆਲ ਕੋਲੋਂ ਉੱਠ ਕੇ ਸਿਧਾਰਿਓ ਚਲਿਆ ਜਾਵੇ, ਤਦ ਫੇਰ ਘੜਿਆਲ ਦਾ ਵੱਜਣਾ ਨਹੀਂ ਹੁੰਦਾ। ਅਥਵਾ ਇਸੇ ਪ੍ਰਕਾਰ ਜਦ ਤੱਕ ਮਨ ਰੂਪੀ ਪਹਿਰੇਦਾਰ ਪਾਪ ਪੁੰਨ ਰੂਪੀ ਦਿਨ ਰਾਤ ਕਰਕੇ ਤਿੰਨ ਗੁਣਾਂ ਦੇ ਸਹਿਤ ਹੈ, ਤਦ ਤੱਕ ਦੋ ਘੜੀਆਂ ਇੱਕ ਘੜੀ ਦੇ ਪਲ ਪਲ ਕਾਲ ਵਿੱਚੋਂ ਸਰੀਰ ਰੂਪੀ ਘੜਿਆਲ ਵੱਜਦਾ ਰਹਿੰਦਾ, ਭਾਵ ਕਈ ਪ੍ਰਕਾਰ ਦੀ ਹਰਕਤ ਕਰਦਾ ਰਹਿੰਦਾ ਹੈ। ਜਦ ਬਜਾਵਨ ਹਾਰੋ ਵਜਾਉਣ ਵਾਲਾ ਜੀਵਾਤਮਾ ਰੂਪੀ ਪਹਿਰੇਦਾਰ ਉੱਠ ਕੇ ਕੂਚ ਕਰਕੇ ਪਰਲੋਕ ਵੱਲ ਨੂੰ ਚਲਿਆ ਗਿਆ, ਤਦ ਫਿਰ ਸਰੀਰ ਰੂਪੀ ਘੜਿਆਲ ਦਾ ਵੱਜਣਾ ਨਾ ਹੋਇਆ, ਭਾਵ ਸਰੀਰ ਦੀ ਸਾਰੀ ਹਰਕਤ ਖਤਮ ਹੋ ਜਾਂਦੀ ਹੈ। ਜੈਸੇ ਕੁੰਭ ਉਦਕ ਪੂਰ ਆਨਿਓ, ਤਬ ਓਹ ਭਿੰਨ ਦ੍ਰਿਸ਼ਟੋ। ਜਿਸ ਪ੍ਰਕਾਰ ਉਦਕ ਪਾਣੀ ਦਾ ਕੁੰਭ ਘੜਾ ਨਦੀ ਤਲਾਅ ਆਦਿ ਤੋਂ ਪੂਰ ਭਰ ਕੇ ਲਿਆਂਦਾ ਜਾਵੇ, ਤਦੋਂ ਪਾਣੀ ਦਾ ਭਰਿਆ ਹੋਇਆ ਘੜਾ ਨਦੀ ਆਦਿ ਤਲਾਅ ਆਦਿ ਪਾਣੀ ਦੇ ਤੋਂ ਭਿੰਨ ਵੱਖਰਾ ਦਿਸਦਾ ਹੈ। ਕਹਿੰਦੇ ਨਹੀਂ, ਕਹਿੰਦੇ ਉਹ ਘੜੀ ਘੜਾ ਵੱਖਰਾ ਦਿਸਦਾ ਜਦੋਂ ਭਰ ਕੇ ਲਿਆਂਦਾ ਜਾਂਦਾ ਹੈ। ਕਹੋ ਨਾਨਕ ਕੁੰਭ ਜਲੈ ਮਹਿ ਡਾਰਿਓ, ਅੰਬੈ ਅੰਬ ਮਿਲੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਦ ਉਸ ਕੁੰਭ ਘੜੇ ਦਾ ਜਲੈ ਪਾਣੀ ਨਾ ਨਦੀ ਜਾਂ ਤਲਾਅ ਵਿੱਚ ਡਾਰਿਓ ਡਾਰ ਪਾ ਦਿੱਤਾ ਜਾਵੇ, ਤਦੋਂ ਅੰਬੈ ਪਾਣੀ ਦੇ ਨਾਲ ਅੰਬ ਪਾਣੀ ਮਿਲ ਜਾਂਦਾ ਹੈ। ਸਾਰਗ ਮਹੱਲਾ ਪੰਜਵਾ। ਅਬ ਪੁੱਛੇ ਕਿਆ ਕਹਾ। ਹੇ ਜੀਵ, ਜੇ ਅਬ ਹੁਣੇ ਤੇਰੇ ਸਵਾਸ ਖਤਮ ਹੋ ਜਾਣ, ਭਾਵ ਜ਼ਿੰਦਗੀ ਮੁੱਕ ਜਾਵੇ, ਤਾਂ ਧਰਮ ਰਾਜੇ ਦੇ ਪੁੱਛਣ ਤੋਂ ਕੀ ਕਹਿਣਾ ਕਰੇਗਾ? ਭਾਵ ਤੂੰ ਹੁਣ ਤੱਕ ਕੋਈ ਚੰਗਾ ਕਰਮ ਹੀ ਨਹੀਂ ਕਰਿਆ। ਜਦ ਧਰਮ ਰਾਜਾ ਤੇਰੇ ਕੀਤੇ ਕਰਮਾਂ ਦਾ ਹਿਸਾਬ ਪੁੱਛਣਾ ਕਰੇਗਾ ਤਾਂ ਕੀ ਜਵਾਬ ਦੇਣਾ ਕਰੇਗਾ? ਲੈਨੋ ਨਾਮ ਅੰਮ੍ਰਿਤ ਰਸ ਨੀਕੋ, ਬਾਵਰ ਬਿਕਸਿਓ ਗਹਿ ਰਹਾ ਰਹਾਉ। ਹਾਂ, ਕਹਿੰਦੇ ਤੈਨੂੰ ਨੀਕੋ ਸੁੰਦਰ ਨਾਮ ਅੰਮ੍ਰਿਤ ਦਾ ਰਸ ਲੈਣਾ ਚਾਹੀਦਾ ਸੀ, ਪਰ ਹੇ ਬਾਵਰ ਕਮਲੇ ਜੀਵ, ਤੂੰ ਸ਼ਬਦ ਸਪਰਸ਼ ਰੂਪ ਰਸ ਆਦਿ ਵਿਸ਼ਿਆਂ ਨੂੰ ਗ੍ਰਹਿਣ ਕਰ ਰਿਹਾ ਹੈ। ਤੂੰ ਆਪਣੇ ਆਪ ਨੂੰ ਵਿਸ਼ਿਆਂ ਦੇ ਨਾਲ ਪਕੜ ਰਿਹਾ ਹੈ, ਭਾਵ ਤੂੰ ਵਿਸ਼ਿਆਂ ਦਾ ਪਕੜ ਕੇ ਰੱਖਿਆ ਹੋਇਆ ਹੈ। ਰਹਾਉ। ਦੁਲੱਭ ਜਨਮ ਚਿਰੰਕਾਲ ਪਾਇਓ, ਜਾਤੋ ਕੌਡੀ ਬਦਲ ਹਾ।
ਤੂੰ ਬੜੀ ਦੁਰਲੱਭ ਕਠਨਤਾਈ ਨਾਲ ਮਿਲਣ ਵਾਲੇ ਮਨੁੱਖਾ ਜਨਮ ਨੂੰ ਚਿਰੰਕਾਲ ਬਹੁਤ ਸਮੇਂ ਤੋਂ ਬਾਅਦ ਪਾਉਣਾ ਕੀਤਾ ਹੈ, ਜੋ ਤੇਰਾ ਮਾਇਆ ਰੂਪ ਕੌਡੀ ਦੇ ਬਦਲ ਹਾ ਬਦਲੇ ਨਿਸਫਲ ਜਾ ਰਿਹਾ ਹੈ। ਕਾਥੂਰੀ ਕੋ ਗਾਹਕ ਆਇਓ, ਲਾਦਿਓ ਕਾਲਰ ਬਿਰਖ ਜੇ ਵਹਾ। ਜਿਵੇਂ ਕੋਈ ਪੁਰਖ ਕਾਥੂਰੀ ਕਸਤੂਰੀ ਦਾ ਗਾਹਕ ਬਣ ਕੇ ਆਇਆ ਹੋਵੇ, ਭਾਵ ਕਸਤੂਰੀ ਨੂੰ ਖਰੀਦਣ ਵਾਸਤੇ ਘਰੋਂ ਤੁਰ ਕੇ ਆਇਆ ਹੋਵੇ, ਪਰ ਉਹ ਜਿਹਵਾ ਜਿਵਹਾ ਜਿਵਾਂ ਦੇ ਬਿਰਖ ਬ੍ਰਿਛ ਬੂਟੇ ਤੇ ਕਾਲਰ ਕੱਲਰ ਲੱਦ ਕੇ ਲੈ ਜਾਵੇ ਤਾਂ ਉਸ ਨੂੰ ਮੂਰਖ ਆਖੀਦਾ ਹੈ। ਇਸੇ ਪ੍ਰਕਾਰ ਹੇ ਜੀਵ, ਤੂੰ ਭਗਤੀ ਰੂਪੀ ਕਸਤੂਰੀ ਦਾ ਗਾਹਕ ਬਣ ਕੇ ਸੰਸਾਰ ਵਿੱਚ ਆਇਆ ਸੀ, ਉਸ ਪਰਮੇਸ਼ਰ ਨਾਲ ਵਾਅਦਾ ਕਰਕੇ ਆਇਆ ਸੀ ਕਿ ਮੈਨੂੰ ਮਾਂ ਦੇ ਗਰਭ ਵਿੱਚੋਂ ਕੱਢ, ਮੈਂ ਨਾਮ ਜਪਾਂਗਾ। ਪਰ ਤੂੰ ਵਿਸ਼ੇ ਰੂਪੀ ਹੰਕਾਰ ਰੂਪੀ ਜਿਵਾਂ ਦੇ ਬੂਟੇ ਤੇ ਪਾਪਾਂ ਰੂਪੀ ਵਾ ਨਿਸ਼ਰਦਕ ਪੁਣਾ ਸਕਾਮ ਕਰਮਾਂ ਰੂਪੀ ਕੱਲਰ ਨੂੰ ਆਪਣੇ ਅੰਤঃਕਰਨ ਰੂਪੀ ਗੱਡੇ ਉੱਤੇ ਲੱਦ ਲਿਆ ਹੈ। ਆਇਓ ਲਾਭ ਲਾਭਨ ਕੈ ਤਾਈ, ਮੋਹਨ ਠਾਗੌਰੀ ਸਿਉ ਉਲਝ ਪਹਾ। ਹੇ ਜੀਵ, ਤੂੰ ਇੱਥੇ ਸੰਸਾਰ ਵਿੱਚ ਪਰਮਾਰਥਕ ਲਾਭ ਨਫਾ ਲੱਭਣ ਦੇ ਤਾਈਂ ਵਾਸਤੇ ਆਇਆ ਸੀ, ਪਰ ਮਨ ਨੂੰ ਮੋਹਿਤ ਕਰਨ ਵਾਲੀ ਮਾਇਆ ਰੂਪੀ ਠਾਗੌਰੀ ਠੱਗ ਬੂਟੀ ਦੇ ਨਾਲ ਹੀ ਉਲਝ ਪਿਆ ਹੈ, ਫਸ ਪਿਆ ਹੈ। ਕਾਚ ਬਾਦਰੈ ਲਾਲ ਖੋਈ ਹੈ, ਫਿਰ ਇਹ ਅਵਸਰ ਕਦ ਲਹਾ। ਜਿਵੇਂ ਕੋਈ ਪੁਰਖ ਕੱਚ ਦੇ ਬਾਦਰੈ ਬਦਲੇ ਆਪਣਾ ਕੀਮਤੀ ਲਾਲ ਗੁਆ ਦਿੰਦਾ ਵਾ, ਇਸੇ ਪ੍ਰਕਾਰ ਹੇ ਜੀਵ, ਤੂੰ ਵਿਸ਼ਿਆਂ ਰੂਪੀ ਕੱਚ ਦੇ ਬਦਲੇ ਪ੍ਰਭੂ ਰੂਪ ਲਾਲ ਨੂੰ ਗੁਆ ਦਿੱਤਾ ਹੈ। ਤੂੰ ਕੱਚੇ ਵਿਸ਼ਿਆਂ ਦੇ ਬਾਦਰੈ ਬਦਲੇ ਸੁਆਸਾਂ ਰੂਪੀ ਮਨੁੱਖਾ ਦੇਹ ਰੂਪੀ ਵਾ ਪਰਮੇਸ਼ਰ ਦਾ ਪ੍ਰੇਮ ਨਾਮ ਰੂਪੀ ਲਾਲ ਖੋਈ ਗੁਆ ਬੈਠਾ ਹੈ। ਫੇਰ ਇਹ ਮਨੁੱਖਾ ਜਨਮ ਦਾ ਅਵਸਰ ਵੇਲਾ ਤੈਨੂੰ ਕਦੋਂ ਲਾਹਾ ਪ੍ਰਾਪਤ ਹੋਵੇਗਾ, ਭਾਵ ਫੇਰ ਨਹੀਂ ਮਿਲਣਾ। ਸਲ ਪਰਾਧ ਏਕ ਗੁਣ ਨਾਹੀ, ਠਾਕੁਰ ਛੋਡੈ ਦਾਸ ਭਜਹਾ। ਹੇ ਜੀਵ, ਤੂੰ ਬਹੁਤ ਸਾਰੇ ਅਪਰਾਧ ਗੁਨਾਹ ਕਰਨ ਵਾਲਾ, ਤੇਰੇ ਵਿੱਚ ਇੱਕ ਵੀ ਸ਼ੁਭ ਗੁਣ ਨਹੀਂ। ਤੂੰ ਠਾਕੁਰ ਮਾਲਕ ਪਰਮੇਸ਼ਰ ਨੂੰ ਛੱਡ ਕੇ ਹਰ ਵਕਤ ਦਾਸੀ ਮਾਇਆ ਦਾ ਹੀ ਭਜਹਾ ਭਜ ਕਰਦਾ ਰਹਿੰਦਾ, ਮਾਇਆ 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 ਕਰਦਾ ਰਹਿੰਦਾ ਹੈ। ਆਈ ਮਸਟ ਜੜਵਤ ਕੀ ਨਿਆਈ, ਜਿਉ ਜਿਉ ਤਸਕਰ ਦਰ ਸਾਨਿਹਾ। ਹੇ ਜੀਵ, ਜਦ ਮੂਰਛਾ ਰੂਪ ਮਸਟ ਚੁੱਪ ਆ ਗਈ ਜਾਂ ਮੌਤ ਰੂਪੀ ਚੁੱਪ ਆ ਗਈ, ਫੇਰ ਤੂੰ ਜੜਵਤ ਜੜਤਾ ਵਾਲੇ ਪਦਾਰਥਾਂ ਜਾਂ ਪਸ਼ੂਆਂ ਦੀ ਨਿਆਈਂ ਤਰ੍ਹਾਂ ਹੋ ਜਾਵੇਂਗਾ ਤੇ ਇਤਨੀ ਮਾਰ ਪਵੇਗੀ ਜਿਵੇਂ ਤਸਕਰ ਚੋਰ ਸਾਨਿਹਾ ਸੰਨ ਦੇ ਦਰਵਾਜ਼ੇ ਤੇ ਫੜਿਆ ਜਾਵੇ ਤੇ ਮਾਰ ਪੈਂਦੀ ਹੈ। ਜਿਵੇਂ ਚੋਰ ਸੰਨ ਦੇ ਦਰਵਾਜ਼ੇ ਵਿੱਚ ਫੜਿਆ ਜਾਵੇ ਤਾਂ ਉਸ ਦੇ ਮਾਰ ਪੈਂਦੀ, ਇਸੇ ਪ੍ਰਕਾਰ ਕਾਮ ਕ੍ਰੋਧ ਰੂਪੀ ਚੋਰਾਂ ਕਾਰਨ ਹਉਮੈ ਰੂਪੀ ਸੰਨ ਦੇ ਦਰਵਾਜ਼ੇ ਵਿੱਚ ਫੜੇ ਜਾਣ ਕਰਕੇ ਤੇਰੇ ਜਮਾਂ ਦੀ ਮਾਰ ਪਵੇਗੀ। ਆਨ ਉਪਾਉ ਨ ਕੋਊ ਸੂਝੈ, ਹਰ ਦਾਸਾ ਸਰਣੀ ਪਰ ਰਹਾ।
ਹੇ ਜੀਵ, ਤੇਰੇ ਉਧਰਨ ਬਖਸ਼ਾਉਣ ਦਾ ਆਨ ਹੋਰ ਉਪਾਉ ਯਤਨ ਕੋਈ ਵੀ ਨਹੀਂ ਸੁੱਝਦਾ, ਕੇਵਲ ਇਹੋ ਬਖਸ਼ਾਉਣ ਤੇ ਉਧਰਨ ਦਾ ਉਪਾਅ ਹੈ। ਪਰਮੇਸ਼ਰ ਦੇ ਦਾਸਾਂ ਸੇਵਕਾਂ ਦੀ ਸ਼ਰਣੀ ਓਟ ਵਿੱਚ ਹਰ ਵਕਤ ਪਿਆ ਰਹਿਣਾ ਕਰ। ਕਹੁ ਨਾਨਕ ਤਬ ਹੀ ਮਨ ਛੁੱਟੀਐ ਜੋ ਸਗਲੇ ਔਗਨ ਮੇਟ ਧਰਹਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਜੀਵ, ਤਦ ਹੀ ਮੇਰਾ ਤੇਰਾ ਮਨ ਜੰਮਣ ਮਰਨ ਵੱਲੋਂ ਛੁੱਟ ਪਾਵੇਗਾ ਜਦ ਸਾਰੇ ਔਗਣਾਂ ਨੂੰ ਮੇਟ ਦੂਰ ਕਰਕੇ ਧਰ ਰੱਖ ਦੇਵੇਂਗਾ ਵਾ ਜਦ ਹਿਰਦੇ ਵਿੱਚ ਸਾਰੇ ਔਗਣ ਮਿਟਾ ਕੇ ਸ਼ੁਭ ਗੁਣਾਂ ਨੂੰ ਧਰਹਾ ਧਾਰਨਾ ਕਰ ਲਵੇਂਗਾ, ਤਦ ਹੀ ਤੇਰਾ ਮਨ ਮਾਇਆ ਦੇ ਮੋਹ ਵਾ ਜਮਾਂ ਤੋਂ ਛੁਟਕਾਰਾ ਪਾ ਸਕਦਾ ਹੈ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।